ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਪੰਜਾਬ ਵਾਸੀਓ, ਅੱਜ ਮੈਂ ਆਪ ਜੀ ਨਾਲ ਉਸ ਵਿਸ਼ੇ ਤੇ ਚਰਚਾ ਕਰਨੀ ਚਾਹੁੰਦਾ ਹਾਂ। ਜੇਕਰ ਅਸੀਂ ਉਸ ਵੱਲ ਧਿਆਨ ਦਈਏ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਸਾਡਾ ਪੰਜਾਬ ਦਾ ਉਹ ਜ਼ਿਮੀਂਦਾਰ ਵਿਅਕਤੀ ਜਾਂ ਉਹ ਜਿਹੜੇ ਕੋਲ ਕਿੱਲਾ ਵੀ ਜ਼ਮੀਨ ਦਾ ਹੈ, ਉਹ ਬਾਹਰ ਜਾ ਕੇ ਧੱਕੇ ਖਾਵੇ ਔਰ ਆਪਣੀ ਜ਼ਿੰਦਗੀ ਦਾ ਉਹ ਮਕਸਦ ਜਿਹੜਾ ਹੈ ਉਸ ਨੂੰ ਉਹ ਪੂਰਾ ਨਾ ਕਰ ਸਕੇ। ਪਿਆਰੇ ਵੀਰੋ, ਮੈਂ ਅੱਜ ਹੀ ਸੁਣ ਰਿਹਾ ਸਾਂ ਕਿ ਬਹੁਤ ਸਾਰੇ ਐਗਰੀਕਲਚਰ ਦੇ ਖੇਤਰ ਵਿੱਚ ਇੰਨੇ ਕੁ ਕੰਮ ਹਨ ਜਿਸ ਦੇ ਨਾਲ ਵਿਦੇਸ਼ਾਂ ਵਿੱਚ ਬੈਠੇ ਹੋਏ ਵਿਅਕਤੀ ਵੀ ਆਪਣੀ ਜ਼ਿੰਦਗੀ ਦਾ ਰੁਜ਼ਗਾਰ ਪੈਦਾ ਕਰ ਸਕਦੇ ਹਨ। ਕੋਈ ਕਹਿੰਦਾ ਹੈ ਕਿ ਮੈਂ ਆਹ ਕੰਮ ਕਰਨਾ ਹੈ, ਝੋਨਾ ਬੀਜਣਾ ਹੈ, ਕਣਕ ਬੀਜਣੀ ਹੈ, ਇਸ ਤੋਂ ਇਲਾਵਾ ਕੁਝ ਨਹੀਂ ਕਰਨਾ। ਲੇਕਿਨ ਅਸੀਂ ਜਾਣਦੇ ਹਾਂ ਕਿ ਸਾਡੀ ਜ਼ਿੰਦਗੀ ਜਿਊਣ ਲਈ ਬਹੁਤ ਸਾਰੀਆਂ ਐਸੇ ਤੱਥ ਹਨ ਜਿਨ੍ਹਾਂ ਤੋਂ ਬਗੈਰ ਇਹ ਜੀਵਨ ਜਿਹੜਾ ਹੈ ਇਹ ਜੀਆ ਨਹੀਂ ਜਾ ਸਕਦਾ, ਚਾਹੇ ਉਹ ਸਬਜ਼ੀਆਂ ਹਨ, ਚਾਹੇ ਫਲ ਹੈ, ਚਾਹੇ ਫਰੂਟ ਹੈ। ਲੇਕਿਨ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੀ ਧਰਤੀ ਤੇ ਕਿਸੇ ਵੀ ਵਿਅਕਤੀ ਨੇ ਅੱਜ ਤੱਕ ਐਗਰੀਕਲਚਰ ਦਾ ਇਹ ਮਹਾਨ ਇੰਡਸਟਰੀ ਲਿਆਉਣ ਲਈ ਕੋਈ ਯਤਨ ਨਹੀਂ ਕੀਤਾ ਅੱਜ ਤੱਕ ਵੀ। ਜੇਕਰ ਕਿਧਰੇ ਸਾਡੇ ਰਾਜਨੀਤੀ ਦੇ ਖੇਤਰ ਵਿੱਚ ਇਹ ਗੱਲ ਪੈਦਾ ਹੋ ਜਾਵੇ ਵੀ ਦੇਖੋ, ਕਈ ਐਸੇ ਦੇਸ਼ ਹਨ ਜਿੱਥੇ ਕੋਈ ਕਾਰੋਬਾਰ ਨਹੀਂ, ਜਿੱਥੇ ਕੋਈ ਜ਼ਮੀਨ ਚੰਗੀ ਨਹੀਂ, ਲੇਕਿਨ ਉੱਥੇ ਜਾ ਕੇ ਸਾਡੇ ਲੋਕ ਕਿਸ ਤਰ੍ਹਾਂ ਮਿਹਨਤ ਕਰਦੇ ਹਨ। ਮੈਂ ਤੁਹਾਨੂੰ ਕੈਨੇਡਾ ਦੀ ਗੱਲ ਦੱਸਦਾ ਹਾਂ ਕਿ ਕੈਨੇਡਾ ਵਿੱਚ ਦੇਖੋ, ਬਹੁਤ ਸਾਰੇ ਖੇਤਰ ਐਸੇ ਹਨ ਜਿੱਥੇ ਬਰਫ਼ਬਾਰੀ ਦੇ ਨਾਲ ਕਿਸੇ ਵੀ ਕਿਸੇ ਕਿਸਮ ਦੀ ਕੋਈ ਖੇਤੀ ਜਿਹੜੀ ਹੈ ਉਹ ਬਹੁਤ ਔਖੀ ਹੋ ਜਾਂਦੀ ਹੈ ਜਦੋਂ ਇੰਨੀ ਬਰਫ਼ ਪੈਂਦੀ ਹੈ। ਪੰਜਾਬ ਦੀ ਧਰਤੀ ਤੇ ਨਿੱਕੇ ਨਿੱਕੇ ਐਸੇ ਕੰਮ ਹਨ ਜਿਨ੍ਹਾਂ ਨੂੰ ਕਰਕੇ ਅਸੀਂ ਬਹੁਤ ਜ਼ਿਆਦਾ ਕਮਾਈ ਜਿਹੜੀ ਹੈ ਉਹ ਕਰ ਸਕਦੇ ਹਾਂ। ਲੇਕਿਨ ਇਹਦੇ ਵਿੱਚ ਜੇਕਰ ਸਰਕਾਰ ਕਿਸਾਨਾਂ ਨੂੰ ਹੌਸਲਾ ਦੇਵੇ, ਕਿਸਾਨਾਂ ਦੀ ਮਦਦ ਕਰੇ, ਕਿਸਾਨਾਂ ਨੂੰ ਉਸ ਖੇਤਰ ਵਿੱਚ ਲਿਜਾ ਕੇ ਕੋਈ ਕੰਮ ਕਰਨ ਦਾ ਅਹਿਸਾਸ ਕਰਾਵੇ, ਤਾਂ ਮੇਰਾ ਨਹੀਂ ਖਿਆਲ ਕਿ ਅਸੀਂ ਆਪਣੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਕੇ ਇੰਨੇ ਔਖੇ ਹੋਵਾਂਗੇ। ਹੁਣ ਜਿਹੜੇ ਵਿਅਕਤੀ ਵਾਪਸ ਆਏ ਹਨ, ਉਹਨਾਂ ਵਿੱਚੋਂ ਬਹੁਤ ਸਾਰੇ ਐਸੇ ਹਨ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ, ਵੇਚ ਕੇ ਪੈਸੇ ਜਿਹੜੇ ਹਨ ਉਹ ਲਾਏ ਔਰ ਉਹ ਸਾਰੇ ਦੇ ਸਾਰੇ ਬਰਬਾਦ ਹੋ ਗਏ। ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦੇਣੀਆਂ ਚਾਹੁੰਦਾ ਹਾਂ। ਜਿਸ ਤਰ੍ਹਾਂ ਹੁਣ ਗੁਰਮੀਤ ਸਿੰਘ ਰਾਣਾ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ।
ਕਿ ਮੈਂ ਮੱਕੀ ਦੀ ਫਸਲ ਦਾ ਪੂਰੇ ਦਾ ਪੂਰਾ ਇਜ਼ਾਫਾ ਦੇਵਾਂਗਾ। ਕਿਉਂ? ਕਿਉਂਕਿ ਉਸ ਨੇ ਉਸ ਮੱਕੀ ਤੋਂ ਬਹੁਤ ਕੁਝ ਬਣਾਉਣਾ ਹੈ ਔਰ ਉਹਦੇ ਵਿੱਚ ਉਹਦਾ ਫਾਇਦਾ ਵੀ ਹੈ। ਲੇਕਿਨ ਕਿਸਾਨ ਜਦੋਂ ਮੱਕੀ ਬੀਜਦੇ ਹਨ ਤਾਂ ਉਹ ਮਾਰਕੀਟ ਵਿੱਚ ਆਉਂਦੇ ਹਨ ਤਾਂ ਉਹਨਾਂ ਨੂੰ ਬਾਰਾਂ ਸੌ, ਚੌਦਾਂ ਸੌ, ਤੇਰਾਂ ਸੌ, ਇਸ ਤੋਂ ਬਾਅਦ ਕਈ ਵਾਰ ਅੱਠ ਅੱਠ ਸੌ ਰੁਪਈਆ ਵੀ ਕੁਇੰਟਲ ਦਾ ਮਿਲਦਾ ਹੈ, ਜਿਹੜਾ ਕਿ ਬੜਾ ਦਰਦਨਾਕ ਪਹਿਲੂ ਹੈ, ਕਿਉਂਕਿ ਮੱਕੀ ਦੀ ਮਿਹਨਤ ਕੀਤਿਆਂ ਭਾਵੇਂ ਉਹ ਟਾਈਮ ਥੋੜ੍ਹਾ ਲੈਂਦੀ ਹੈ, ਲੇਕਿਨ ਇਹਦੇ ਬਾਵਜੂਦ ਵੀ ਮੱਕੀ ਜਿਹੜੀ ਹੈ ਇਹ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਬਣਦੀਆਂ ਹਨ ਜਿਹਦੇ ਨਾਲ ਬਹੁਤ ਚੰਗੀ ਕਮਾਈ ਹੋ ਸਕਦੀ ਹੈ। ਹੁਣ ਕੁਝ ਕੁ ਕਿਸਾਨਾਂ ਦੇ ਖਾਤਿਆਂ 'ਚ ਰਾਣਾ ਨੇ ਪੈਸੇ ਪਾ ਦਿੱਤੇ ਹਨ ਕਿ ਤੁਸੀਂ ਬੇਫਿਕਰ ਹੋ ਕੇ ਆਪਣੀ ਇਹ ਮੱਕੀ ਬੀਜੋ ਔਰ ਮੈਂ ਲੈਣ ਲਈ ਤਿਆਰ ਹਾਂ, ਲੇਕਿਨ ਦੋ ਸਾਲ ਲਈ। ਦੋ ਸਾਲ ਤੋਂ ਬਾਅਦ ਜੇਕਰ ਸਰਕਾਰ ਮਦਦ ਕਰੇ ਤਾਂ ਉਹ ਕਿਸਾਨ ਜਿਹੜੇ ਹਨ ਉਹ ਆਪਣੀ ਖੇਤੀ ਵੱਲ ਆ ਸਕਦੇ ਹਨ। ਇਹ ਇੱਕ ਐਸਾ ਸਾਧਨ ਹੈ। ਹੁਣ ਤੁਸੀਂ ਦੇਖੋ, ਅਸੀਂ ਆ ਚਿਪਸ ਖਾਂਦੇ ਹਾਂ ਨਿੱਕੀਆਂ ਨਿੱਕੀਆਂ, ਇਹ ਗੱਲਾਂ ਯਾਦ ਰੱਖਿਓ ਜੋ ਕੁਝ ਕਹਿ ਰਿਹਾ ਹਾਂ। ਇਹ ਕਿੱਥੋਂ ਬਣਦੇ ਹਨ? ਆਲੂਆਂ ਤੋਂ ਬਣਦੇ ਹਨ। ਪਰ ਜੋ ਜੱਟਾਂ ਦੇ ਆਲੂ ਆਉਂਦੇ ਹਨ ਉਦੋਂ ਉਹ ਦੋ ਸੌ, ਢਾਈ ਸੌ, ਤਿੰਨ ਸੌ, ਚਾਰ ਸੌ ਰੁਪਏ ਤੋਂ ਵੱਧ ਵਿਕਦੇ ਹੀ ਨਹੀਂ। ਲੇਕਿਨ ਜਦੋਂ ਕੁਝ ਸਮਾਂ ਬਾਅਦ ਉਹ ਆਪਣੇ ਕੋਲਡ ਸਟੋਰਾਂ 'ਚ ਰੱਖ ਕੇ ਉਹ ਆਲੂ ਬਾਹਰ ਲੈ ਆਉਂਦੇ ਹਨ, ਉਹੀ ਆਲੂ ਚਾਲੀ ਰੁਪਏ ਕਿਲੋ ਤੱਕ ਵਿਕਦੇ ਹਨ। ਮੈਂ ਇੱਕ ਕਣਕ ਦੀ ਤੁਹਾਨੂੰ ਉਦਾਹਰਨ ਦੇਣਾ ਚਾਹੁੰਦਾ ਹਾਂ। ਤੁਸੀਂ ਜਾਣਦੇ ਹੋ ਸਾਰੇ ਕਿ ਕਣਕ ਦਾ ਭਾਅ ਹੁਣ ਚੌਵੀ ਸੌ, ਪੱਚੀ ਸੌ ਰੁਪਏ ਤੋਂ ਵੱਧ ਨਹੀਂ ਕੀਤਾ, ਲੇਕਿਨ ਅੱਜ ਤੁਸੀਂ ਬਾਜ਼ਾਰ ਆਟਾ ਲੈਣ ਜਾਂਦੇ ਹੋ, ਕੀ ਭਾਅ ਮਿਲਦਾ ਹੈ ਆਟਾ? ਚੁਤਾਲੀ ਰੁਪਏ ਕਿਲੋ। ਇਹਦਾ ਮਤਲਬ ਹੈ ਕਿ ਦੁੱਗਣੇ ਭਾਅ ਤੇ ਉਹ ਆਟਾ ਮਿਲਦਾ ਹੈ। ਕਈ ਕਈ ਵਾਰ ਜਿਹੜੀਆਂ ਕੰਪਨੀਆਂ ਉੱਚੀਆਂ ਹਨ, ਪਤਾ ਨਹੀਂ ਕਣਕ ਦੇ ਵਿੱਚ ਉਹ ਕੀ ਪਾਉਂਦੀਆਂ ਹਨ, ਉਹਨਾਂ ਨੇ ਉਹ ਆਟਾ ਪੰਜਾਹ ਰੁਪਏ, ਸੱਠ ਰੁਪਏ ਤੱਕ, ਪੈਂਹਠ ਰੁਪਏ ਤੱਕ ਕਿਲੋ ਵੀ ਹੈ। ਇੱਕ ਜੱਟ ਨੂੰ ਤੇਈ ਰੁਪਏ ਜਾਂ ਪੱਚੀ ਰੁਪਏ ਉਸ ਆਟੇ ਦੇ ਮਿਲੇ, ਲੇਕਿਨ ਜਦੋਂ ਉਹ ਕਿਸੇ ਉਸ ਆਦਮੀ ਕੋਲ ਚਲੇ ਗਿਆ ਜਿਹਨੇ ਉਸ ਨੂੰ ਰੱਖ ਕੇ ਦੁਬਾਰਾ ਵੇਚਣਾ ਸ਼ੁਰੂ ਕੀਤਾ ਤਾਂ ਤਿੰਨ ਗੁਣਾ ਵੱਧ ਉਹ ਪੈਸੇ ਵੱਟ ਲਏ। ਹੁਣ ਕੀ ਜੇ ਇੱਕ ਜ਼ਿਮੀਂਦਾਰ ਕਿਸਾਨ ਨਾਲ ਜੱਟਾਂ ਦੀ ਨਾਲ ਕਿਸਾਨਾਂ ਦੇ ਨਾਲ ਸਰਕਾਰ ਮਦਦ ਕਰੇ ਤੇ ਕੀ ਤੁਸੀਂ ਮਹਿਸੂਸ ਨਹੀਂ ਕਰ ਸਕਦੇ ਕਿ ਉਹ ਕਿਸਾਨ ਆਦਮੀ ਰੱਜ ਕੇ ਆਪਦੀ ਰੋਟੀ ਕਿਸਾਨਾਂ ਦੇ ਜੇਕਰ ਕੋਈ ਚਾਹਵੇ ਤਾਂ ਉਸ ਖੇਤਰ ਵਿੱਚ ਲਿਆ ਕੇ ਉਹ ਕਿਸਾਨਾਂ ਨੂੰ ਉਸ ਪੱਧਰ ਤੇ ਖੇਤੀ ਕਰਨ ਦਾ ਢੰਗ ਦੱਸ ਸਕਦੇ ਹਨ। ਜੇਕਰ ਇੱਕ ਕਿਸਾਨ ਕਮਾਦ ਬੀਜਦਾ ਹੈ ਤਾਂ ਉਸ ਕਮਾਦ ਦੇ ਵਿਚਕਾਰ ਥਾਂ ਛੱਡ ਕੇ ਉਹਦੇ ਵਿੱਚ ਸਬਜ਼ੀਆਂ ਬੀਜਦਾ ਹੈ ਤਾਂ ਦੋ ਤਰ੍ਹਾਂ ਦੇ ਨਾਲ ਉਹ ਪੈਸੇ ਕਮਾਉਂਦਾ ਹੈ, ਇੱਕ ਕਮਾਦ ਤੋਂ, ਇੱਕ ਸਬਜ਼ੀਆਂ ਤੋਂ।
ਚਲੋ, ਇਹ ਤੇ ਗੱਲ ਵੱਖਰੀ ਹੈ ਕਿ ਖੇਤੀ ਕਿਸ ਤਰ੍ਹਾਂ ਕਰਨੀ ਹੈ। ਜੇਕਰ ਆਪਾਂ ਇਹ ਢੰਗ ਲੱਭੀਏ, ਜਿਸ ਤਰ੍ਹਾਂ ਹੁਣ ਹਲਦੀ ਹੈ, ਹਲਦੀ ਕਿੰਨੇ ਕਿਸਮ ਦੀ ਹੈ? ਚਾਰ ਜਾਂ ਪੰਜ ਕਿਸਮ ਦੀ ਹਲਦੀ ਹੈ, ਲੇਕਿਨ ਹਲਦੀ ਬੀਜਣ ਦਾ ਕਿਸੇ ਨੂੰ ਕੋਈ ਢੰਗ ਨਹੀਂ, ਹਲਦੀ ਬੀਜਣ ਲਈ ਕੋਈ ਤਿਆਰ ਨਹੀਂ ਹੁੰਦਾ, ਸਿਰਫ ਕਣਕ ਤੇ ਝੋਨੇ ਤੱਕ ਫਸੇ ਹਨ। ਹਲਦੀ ਜਿਹੜੀ ਹੈ ਇਹ ਡੇਢ ਸੌ ਕੁਇੰਟਲ ਇੱਕ ਕਿੱਲੇ ਦੀ ਨਿਕਲ ਆਉਂਦੀ ਹੈ। ਤੁਸੀਂ ਅੰਦਾਜ਼ਾ ਲਾਓ ਕਿ ਪੰਜ ਤੋਂ ਛੇ ਸੱਤ ਲੱਖ ਰੁਪਈਆ ਇੱਕ ਕਿੱਲੇ ਦਾ ਇੱਕ ਹਲਦੀ ਇੱਕ ਜ਼ਿਮੀਂਦਾਰ ਨੂੰ ਦੇ ਸਕਦੀ ਹੈ, ਜਦੋਂ ਕਿ ਜਿਹੜੇ ਜਿਹੜੀ ਥਾਂ ਤੇ ਹਲਦੀ ਲਗਾਉਣੀ ਹੈ ਉਹਦੇ ਵਿੱਚ ਕਈ ਤਰ੍ਹਾਂ ਦੇ ਬਾਗ ਲੱਗ ਸਕਦੇ ਹਨ, ਬੂਟੇ ਲੱਗ ਸਕਦੇ ਹਨ, ਉਹਨਾਂ ਦੀ ਛਾਂ ਹੇਠਾਂ ਵੀ ਉਹ ਹਲਦੀ ਜਿਹੜੀ ਹੈ ਉਹ ਪਲ ਸਕਦੀ ਹੈ। ਅੱਠ ਮਹੀਨੇ ਵਿੱਚ ਉਹ ਹਲਦੀ ਹੋ ਕੇ ਜ਼ਿਮੀਂਦਾਰਾਂ ਦਾ ਤਕਦੀਰ ਹੀ ਬਦਲ ਸਕਦੀ ਹੈ, ਜ਼ਿਮੀਂਦਾਰਾਂ ਦੀ ਕਿਸਮਤ ਹੀ ਬਦਲ ਸਕਦੀ ਹੈ ਜੇਕਰ ਉਹ ਇਸ ਤਰ੍ਹਾਂ ਹੋ ਜਾਵੇ। ਜਿਸ ਤਰ੍ਹਾਂ ਮੈਂ ਆਲੂਆਂ ਦੀ ਗੱਲ ਕੀਤੀ ਹੈ, ਜੇ ਸਰਕਾਰ ਚਾਹਵੇ ਤਾਂ ਉਹਦੇ ਮਦਦ ਕਰਕੇ ਕੁਝ ਕੁ ਥਾਵਾਂ ਤੇ ਉਹਦੇ ਚਿਪਸ ਪੰਜਾਬ ਦੀ ਧਰਤੀ ਤੇ ਬਣਾਏ ਜਾਣ, ਤਾਂ ਉਹੀ ਆਲੂ ਜਿਹੜੇ ਹਨ ਉਹ ਜ਼ਿਮੀਂਦਾਰਾਂ ਦਾ ਜੀਵਨ ਜਿਹੜਾ ਹੈ ਉਹ ਵੱਖਰਾ ਕਰ ਸਕਦੇ ਹਨ। ਲੇਕਿਨ ਨਹੀਂ, ਸਰਕਾਰ ਇਸ ਖੇਤਰ ਵਿੱਚ ਜੱਟਾਂ ਦੀ ਮਦਦ ਨਹੀਂ ਕਰਦੀ। ਸਰਕਾਰ ਨੇ ਪਿੱਛੇ ਮੂੰਗੀ ਬੀਜਣ ਵਾਸਤੇ ਕਿਹਾ, ਲੇਕਿਨ ਮਾਰਕੀਟ ਵਿੱਚੋਂ ਚੱਕਿਆ ਨਹੀਂ। ਲੇਕਿਨ ਜੇ ਇਹੀ ਮੂੰਗੀ ਨੂੰ ਸਰਕਾਰ ਖਰੀਦ ਕੇ ਪੈਕਟਾਂ ਵਿੱਚ ਬੰਦ ਕਰਕੇ ਜਿਹੜੇ ਬਾਹਰੋਂ ਲੱਖਾਂ ਕਰੋੜਾਂ ਰੁਪਈਏ ਦਾ ਦਾਲਾਂ ਮੰਗਾਉਂਦੇ ਹਨ, ਤਾਂ ਉਹ ਪੰਜਾਬ ਦੀ ਧਰਤੀ ਤੇ ਪੈਦਾ ਕੀਤੀ ਹੋਈ ਮੂੰਗੀ ਨੂੰ ਆਪਣੇ ਜੀਵਨ ਦਾ ਇੱਕ ਸਾਧਨ ਬਣਾ ਸਕਦੇ ਹਨ, ਵੇਚ ਸਕਦੇ ਹਨ। ਇਸੇ ਤਰ੍ਹਾਂ ਛੋਲਿਆਂ ਦੀ ਦਾਲ ਹੈ, ਇਸੇ ਤਰ੍ਹਾਂ ਕਮਾਦ ਹੈ। ਕਮਾਦ ਵੀ ਲੱਖਾਂ ਰੁਪਈਏ ਕਿੱਲਿਆਂ ਦੇ ਹਿਸਾਬ ਨਾਲ ਜ਼ਿਮੀਂਦਾਰਾਂ ਨੂੰ ਦੇ ਸਕਦਾ ਹੈ ਜੇਕਰ ਸਰਕਾਰ ਚਾਹਵੇ। ਹੁਣ ਤੁਸੀਂ ਅੰਦਾਜ਼ਾ ਲਗਾਓ ਕਿ ਜੇਕਰ ਆਪਾਂ ਪੰਜਾਬ ਦੀ ਧਰਤੀ ਤੇ ਐਗਰੀਕਲਚਰ ਇੰਡਸਟਰੀ ਨੂੰ ਡਿਵੈਲਪ ਕਰੀਏ, ਐਗਰੀਕਲਚਰ ਇੰਡਸਟਰੀ ਨੂੰ ਲਾਈਏ, ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਹਨ ਜਿਨ੍ਹਾਂ ਤੋਂ ਤੁਸੀਂ ਬਹੁਤ ਕੁਝ ਕਮਾ ਸਕਦੇ ਹੋ, ਔਰ ਉਹ ਐਸੀਆਂ ਚੀਜ਼ਾਂ ਹਨ ਜਿਹੜੀਆਂ ਰੱਖਿਆਂ ਖਰਾਬ ਵੀ ਨਹੀਂ ਹੁੰਦੀਆਂ। ਕੁਝ ਚੀਜ਼ਾਂ ਹਨ ਜਿਹੜੀਆਂ ਖਰਾਬ ਹੋ ਜਾਂਦੀਆਂ ਹਨ, ਰੱਖੀਆਂ ਨਹੀਂ ਜਾ ਸਕਦੀਆਂ, ਜੱਟਾਂ ਕੋਲ ਸਾਧਨ ਕੋਈ ਨਹੀਂ, ਉਹ ਰੱਖ ਨਹੀਂ ਸਕਦੇ। ਲੇਕਿਨ ਇਹਦੇ ਬਾਵਜੂਦ ਕੁਝ ਚੀਜ਼ਾਂ ਐਸੀਆਂ ਹਨ ਜਿਨ੍ਹਾਂ ਨੂੰ ਤੁਸੀਂ ਰੱਖ ਸਕਦੇ ਹੋ ਔਰ ਬੀਜ ਸਕਦੇ ਹੋ। ਮੈਂ ਕੱਲ੍ਹ ਇੱਕ ਵੀਡੀਓ ਵੇਖ ਰਿਹਾ ਸਾਂ, ਕੋਈ ਜ਼ਿਮੀਂਦਾਰ ਨੇ ਆਪਣੇ ਏਰੀਏ ਵਿੱਚ ਬਹੁਤ ਸਾਰੀਆਂ ਚੀਜ਼ਾਂ ਲਾਈਆਂ ਔਰ ਉਹਦੇ ਨਾਲ ਉਹਨੇ ਚੰਦਨ ਦੇ ਰੁੱਖ ਵੀ ਲਗਾਏ। ਹੈਰਾਨੀ ਦੀ ਗੱਲ ਹੈ ਕਿ ਉਹ ਕਹਿੰਦਾ ਹੈ ਕਿ ਇਹ ਜਿਹੜੇ ਮੈਂ ਤਿੰਨਾਂ ਜਾਂ ਚੌਂ ਕਿੱਲਿਆਂ ਵਿੱਚ ਰੁੱਖ ਲਗਾਏ ਹਨ, ਇਹ ਬਾਰਾਂ ਸਾਲਾਂ ਬਾਅਦ ਮੈਨੂੰ ਪੰਜਾਹ ਕਰੋੜ ਰੁਪਈਆ ਦੇ ਜਾਣਗੇ। ਹੁਣ ਤੁਸੀਂ ਇਹ ਅੰਦਾਜ਼ਾ ਲਗਾਓ ਕਿ ਪੰਜਾਹ ਕਰੋੜ ਰੁਪਈਆ ਜੇ ਇੱਕ ਜ਼ਿਮੀਂਦਾਰ ਚਾਰ ਕਿੱਲਿਆਂ ਵਾਲਾ ਕਮਾ ਸਕਦਾ ਹੈ, ਲੇਕਿਨ ਉਹਦੇ ਨਾਲ ਉਹਨਾਂ ਹੀ ਚਾਰ ਕਿੱਲਿਆਂ ਵਿੱਚੋਂ ਉਹ ਆਪਣੀ ਰੋਟੀ ਵੀ ਕੱਢ ਸਕਦਾ ਹੈ ਵੱਖ-ਵੱਖ ਚੀਜ਼ਾਂ ਬੀਜ ਕੇ, ਤਾਂ ਤੁਸੀਂ ਕੀ ਕਰੋਗੇ? ਇਸੇ ਤਰ੍ਹਾਂ ਸਰ੍ਹੋਂ ਦਾ ਤੇਲ ਹੈ। ਹੁਣ ਐਨੇ ਐਨੇ ਆਦਮੀ, ਜਿਸ ਤਰ੍ਹਾਂ ਕਈ ਅਖੌਤੀ ਸਾਧੂ ਹਨ, ਜਿਨ੍ਹਾਂ ਨੇ ਪਤਾ ਨਹੀਂ ਕਿਤਨੀਆਂ ਕੁ ਚੀਜ਼ਾਂ, ਚਾਹੇ ਉਹ ਹਨੀ ਹੈ, ਚਾਹੇ ਉਹ ਸਰ੍ਹੋਂ ਦਾ ਤੇਲ ਹੈ, ਚਾਹੇ ਕੋਈ ਵੀ ਚੀਜ਼ਾਂ ਇਸ ਫਸਲ ਤੋਂ ਬਣਦੀਆਂ ਹਨ, ਉਹ ਘਰ ਬੈਠੇ ਹੀ ਲੋਕਾਂ ਕੋਲੋਂ ਲੈ ਕੇ ਇਹ ਚੀਜ਼ਾਂ ਵੇਚ ਕੇ ਤੇ ਅਖਬਾਰਾਂ 'ਚ, ਟੀਵੀ ਤੇ, ਚੈਨਲਾਂ ਤੇ ਲਗਾਤਾਰ ਕਈ ਕਈ ਸੈਂਕੜਿਆਂ ਦੇ ਨਹੀਂ, ਹਜ਼ਾਰਾਂ ਲੱਖਾਂ ਦੇ ਇਸ਼ਤਿਹਾਰ ਦੇ ਕੇ ਉਹ ਇਸ ਤੋਂ ਆਪਣਾ ਪੈਸਾ ਕਮਾਉਂਦੇ ਹਨ। ਲੇਕਿਨ ਪੰਜਾਬ ਦੀ ਧਰਤੀ ਤੇ ਵਸਣ ਵਾਲੇ ਜ਼ਿਮੀਂਦਾਰ ਆਪਣੀ ਗਰੀਬੀ ਔਰ ਕਰਜ਼ੇ ਕਰਕੇ, ਆ ਰੋਜ਼ ਆਪਾਂ ਪੜ੍ਹਦੇ ਹਾਂ ਕਿ ਉਹਨੇ ਕਰਜ਼ਾ ਦੇਣਾ ਸੀ, ਉਹਨੇ ਛਾਲ ਮਾਰ ਕੇ ਆਪਣੇ ਆਪ ਨੂੰ ਤਬਾਹ ਕਰ ਲਿਆ, ਮਾਰ ਲਿਆ ਜਾਂ ਜ਼ਹਿਰ ਖਾ ਲਿਆ ਜਾਂ ਕੋਈ ਹੋਰ ਚੀਜ਼ ਖਾ ਲਈ ਔਰ ਉਹ ਇਸ ਸੰਸਾਰ ਤੋਂ ਚੱਲਦਾ ਬਣਿਆ, ਕਿਉਂਕਿ ਉਸ ਨੇ ਆਪਣੀ ਜ਼ਿੰਦਗੀ ਦਾ ਉਹ ਰੁਖ ਜਿਹੜਾ ਸੀ ਉਹ ਬਦਲ ਲਿਆ ਸੀ। ਸਾਡੀ ਜ਼ਮੀਨ ਬੜੀ ਕਲਟੀਵੇਟਡ ਹੈ, ਇਹਦਾ ਅਸੀਂ ਪਾਣੀ ਵੀ ਬਚਾ ਸਕਦੇ ਹਾਂ ਜੇਕਰ ਅਸੀਂ ਇਸ ਇੰਡਸਟਰੀ ਵੱਲ ਚੱਲੀਏ, ਲੇਕਿਨ ਇਹ ਇੰਡਸਟਰੀ ਜ਼ਿਮੀਂਦਾਰ ਨਹੀਂ ਬੀਜ ਸਕਦਾ। ਹੁਣ ਮੰਨ ਲਓ ਸਰ੍ਹੋਂ ਬੀਜਦੇ ਹਨ ਜ਼ਿਮੀਂਦਾਰ, ਜੇ ਉਹ ਤੇਲ ਕੱਢਣਗੇ, ਲੇਕਿਨ ਉਹ ਵੇਚਣ ਵਾਸਤੇ ਕਿੱਥੇ ਜਾਣਗੇ? ਲੇਕਿਨ ਜੇ ਸਰਕਾਰ ਮਦਦ ਕਰੇ ਵੀ ਇਹ ਇੰਡਸਟਰੀ ਲਗਾਉਣੀ ਹੈ, ਉਹਦੇ ਵਿੱਚੋਂ ਉਹਨਾਂ ਨੂੰ ਇਸ ਮਾਰਗ ਵੱਲ ਪਾਉਣਾ ਹੈ, ਤਾਂ ਉਹ ਕਿੱਥੇ ਦੀ ਕਿੱਥੇ ਕਮਾ ਸਕਦੇ ਹਨ, ਕਿੰਨਾ ਕਮਾ ਸਕਦੇ ਹਨ, ਇਹ ਸ਼ਾਇਦ ਅਸੀਂ ਜਾਣ ਨਾ ਸਕੀਏ। ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹਨ ਜਿਹੜੀਆਂ ਇੱਕ ਨਹੀਂ, ਇੱਕ ਕਿੱਲੇ ਵਿੱਚ ਚਾਰ ਚਾਰ ਪੰਜ ਪੰਜ ਚੀਜ਼ਾਂ ਜਿਹੜੀਆਂ ਹਨ ਹੋ ਸਕਦੀਆਂ ਹਨ। ਤਿੰਨ ਤਿੰਨ ਚਾਰ ਚਾਰ ਫਸਲਾਂ ਜ਼ਿਮੀਂਦਾਰ ਕੱਢ ਸਕਦੇ ਹਨ ਜੇਕਰ ਸਰਕਾਰ ਇਸ ਵੱਲ ਪੂਰਾ ਧਿਆਨ ਦੇਵੇ। ਲੇਕਿਨ ਸਾਡੀ ਬਦਕਿਸਮਤੀ ਹੈ ਕਿ ਜਿਹੜੇ ਵੀ ਲੋਕ ਅਸੀਂ ਇੱਥੋਂ ਭੇਜਦੇ ਹਾਂ, ਉਹ ਜਾਂ ਤਾਂ ਬਹੁਤ ਵੱਡੇ ਇੰਡਸਟਰੀਅਲਿਸਟ ਹਨ ਜਾਂ ਬਹੁਤ ਵੱਡੇ ਅਮੀਰ ਹਨ। ਉਹਨਾਂ ਨੂੰ ਕਿਸਾਨਾਂ ਦੇ ਇਸ ਸਾਧਨ ਨਾਲ ਕੋਈ ਕਿਸੇ ਕਿਸਮ ਦਾ ਫਰਕ ਨਹੀਂ, ਕੋਈ ਕਿਸੇ ਕਿਸਮ ਦਾ ਉਹਨਾਂ ਨੂੰ ਲਗਾਅ ਨਹੀਂ। ਇਸੇ ਕਰਕੇ ਹੀ ਇਹ ਕੋਈ ਵੀ ਵਸਤੂ ਜਿਹੜੀ ਹੈ, ਇਹ ਅੱਜ ਤੱਕ ਕਿਸਾਨਾਂ ਦੇ ਲਈ ਲਾਹੇਵੰਦ ਨਹੀਂ ਬਣੀ। ਵਿਦੇਸ਼ਾਂ ਵਿੱਚ ਜਾ ਕੇ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਲੇਬਰ ਕਰਦੇ ਹਨ, ਬਜ਼ੁਰਗ ਆਦਮੀ ਜਾਂਦੇ ਹਨ, ਸਾਰੀ ਦਿਹਾੜੀ ਉੱਥੇ ਲੇਬਰ ਕਰਦੇ ਹਨ, ਪੈਸੇ ਕਮਾਉਂਦੇ ਹਨ। ਲੇਕਿਨ ਇਹ ਅਖੌਤੀ ਚੀਜ਼ ਹੈ ਕਿ ਅਸੀਂ ਵਿਦੇਸ਼ਾਂ ਵਿੱਚ ਵਸਦੇ ਹਾਂ ਜੀ, ਪੈਸਾ ਬੜਾ ਕਮਾਉਂਦੇ ਹਾਂ। ਲੇਕਿਨ ਪੰਜਾਬ ਦੀ ਧਰਤੀ ਤੇ ਰਹਿ ਕੇ ਜੇ ਅਸੀਂ ਯਤਨ ਕਰੀਏ, ਅਸੀਂ ਛੋਟੇ ਹੁੰਦੇ ਵੇਂਹਦੇ ਸਾਂ ਕਿ ਸਾਡੇ ਬਜ਼ੁਰਗ ਜ਼ਮੀਨਾਂ ਦੇ ਕਿਨਾਰਿਆਂ ਤੇ ਹਰਹਰ ਲਾ ਦਿੰਦੇ ਸੀ। ਉਹ ਦੇਖੋ ਤੁਸੀਂ, ਕਿੱਡੀ ਵੱਡੀ ਗੱਲ ਹੈ ਕਿ ਉਹ ਜਿਹੜੀ ਹਰਹਰ ਲਾਉਂਦੇ ਸੀ, ਉਹ ਫਸਲ ਦੀ ਇੱਕ ਤੇ ਰਾਖੀ ਕਰਦੇ ਸੀਗੇ, ਬਾਹਰਲੇ ਪਾਸੇ ਕੋਈ ਆਉਂਦਾ ਨਹੀਂ ਸੀ, ਔਰ ਦੂਸਰਾ ਉਹਦੇ ਤੋਂ ਪੈਸੇ ਕਮਾਉਂਦੇ ਸਨ। ਪਿਆਰੇ ਵੀਰੋ, ਬਹੁਤ ਚੀਜ਼ਾਂ ਐਸੀਆਂ ਹਨ ਜਿਨ੍ਹਾਂ ਬਾਰੇ ਮੈਂ ਤੁਹਾਡੇ ਨਾਲ ਜ਼ਿਕਰ ਕਰਾਂ।
ਅਸੀਂ ਹੁਣ ਵੇਖਦੇ ਹਾਂ ਕਿ ਸੌਂਫ ਹੈ, ਸੌਂਫ ਕਿੱਥੋਂ ਆਉਂਦੀ ਹੈ, ਕਿੰਨੇ ਲੋਕ ਖਾਂਦੇ ਹਨ, ਕਿੰਨੀ ਵਰਤੀ ਜਾਂਦੀ ਹੈ। ਜਵੈਣ ਹੈ, ਅਸੀਂ ਜਵੈਣ ਜਾਂ ਸੌਂਫ ਜਿਹੜੀ ਹੈ ਉਸ ਨੂੰ ਇੱਕ ਕਿਨਾਰਿਆਂ ਤੇ ਬੀਜ ਸਕਦੇ ਹਾਂ ਜਾਂ ਵਿਚਕਾਰਲੀਆਂ ਵੱਟਾਂ ਕੱਢ ਕੇ ਉਹਨਾਂ ਤੇ ਬੀਜ ਸਕਦੇ ਹਾਂ ਔਰ ਉਹਦੇ ਤੋਂ ਰੱਜ ਕੇ ਪੈਸੇ ਵੀ ਕਮਾ ਸਕਦੇ ਹਾਂ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹਨ, ਸੌਂਫ ਹੈ, ਜਵੈਣ ਹੈ, ਇਹਨਾਂ ਨੂੰ ਪਤਾ ਨਹੀਂ ਕਿਉਂ ਅਸੀਂ ਸਾਡੇ ਪੁਰਾਣੇ ਬਜ਼ੁਰਗ ਇਹ ਕਰਦੇ ਸਨ, ਲੇਕਿਨ ਅਸੀਂ ਇੱਧਰ ਧਿਆਨ ਕੋਈ ਨਹੀਂ ਦਿੱਤਾ। ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਇਹ ਜਿਉਣਾ ਚਾਹੁੰਦੇ ਹਾਂ ਤੇ ਸਰਕਾਰ ਦੇ ਪਾਸ ਇਹ ਬੇਨਤੀ ਹੈ ਕਿ ਉਹ ਪੰਜਾਬ ਦੀ ਧਰਤੀ ਤੇ ਐਗਰੀਕਲਚਰ ਇੰਡਸਟਰੀ ਜਿਹੜੀ ਹੈ ਉਸ ਨੂੰ ਡਿਵੈਲਪ ਕਰੇ। ਸਾਨੂੰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਅਮਰੀਕਾ ਵਾਂਗ ਨਿਰਾ ਇਹ ਨਹੀਂ ਕਿ ਲੜਾਈ ਲਈ ਉਹ ਸਾਧਨ ਬਣਾਉਣ ਔਰ ਆਪਣੇ ਅੰਡਰ ਆਉਣ ਵਾਲੇ ਉਹਨਾਂ ਦੇਸ਼ਾਂ ਦੇ ਵਿੱਚ ਇਹ ਕਹਿਣ ਕਿ ਤੁਸੀਂ ਸਾਡੇ ਕੋਲੋਂ ਇਹ ਬੰਦੂਕਾਂ ਖਰੀਦੋ, ਪਿਸਤੌਲ ਖਰੀਦੋ, ਬੰਬ ਖਰੀਦੋ ਜਾਂ ਲੜਾਈ ਵਾਲੀਆਂ ਚੀਜ਼ਾਂ ਜਿਹੜੀਆਂ ਹਨ ਉਹ ਖਰੀਦੋ। ਜੇਕਰ ਅਸੀਂ ਪੰਜਾਬ ਦੀ ਧਰਤੀ ਤੇ ਰਹਿ ਕੇ ਐਗਰੀਕਲਚਰ ਦੇ ਇਸ ਸਾਧਨ ਵੱਲ ਜਾਵਾਂਗੇ ਤਾਂ ਇੱਕ ਗੱਲ ਯਾਦ ਰੱਖਿਓ ਕਿ ਤੁਸੀਂ ਜ਼ਿੰਦਗੀ 'ਚ ਇੰਨੀ ਕੁ ਤਰੱਕੀ ਕਰ ਸਕਦੇ ਹੋ ਕਿ ਸਾਡੇ ਜਿਹੜਾ ਹੁਣ ਰੌਲਾ ਪੈਂਦਾ ਹੈ ਬਹੁਤ ਜ਼ਿਆਦਾ ਕਿ ਪਾਣੀ ਥੱਲਿਓਂ ਜ਼ਿਮੀਂਦਾਰ ਖਾ ਗਿਆ ਹੈ, ਲੇਕਿਨ ਤੁਸੀਂ ਇਹ ਵੇਂਹਦੇ ਨਹੀਂ ਕਿ ਜ਼ਿਮੀਂਦਾਰ ਤਾਂ ਝੋਨੇ ਵਿੱਚ ਪਾਣੀ ਲਾਉਂਦਾ ਹੈ, ਲੇਕਿਨ ਇੰਡਸਟਰੀਆਂ ਐਸੀਆਂ ਹਨ ਜਿੱਥੇ ਕਈ ਕਈ ਹਾਰਸ ਪਾਵਰ ਦੀਆਂ ਮੋਟਰਾਂ ਲੱਗੀਆਂ ਹਨ ਔਰ ਉੱਥੋਂ ਪਾਣੀ ਕੱਢਦੇ ਹਨ ਔਰ ਪਾਣੀ ਉਹ ਚੌਵੀ ਘੰਟੇ ਚੱਲਦਾ ਹੈ, ਉਹਨਾਂ ਦੀਆਂ ਇੰਡਸਟਰੀ ਲਈ ਚੱਲਦਾ ਹੈ ਪਾਣੀ। ਕੀ ਗੱਲ ਉਹ ਪਾਣੀ ਨੂੰ ਥੱਲੋਂ ਜ਼ਮੀਨ ਤੋਂ ਖਤਮ ਨਹੀਂ ਕਰ ਰਹੇ? ਇੱਕ ਜ਼ਿਮੀਂਦਾਰ ਖਤਮ ਕਰ ਰਹੇ ਹਨ। ਅਸੀਂ ਵਾਰ-ਵਾਰ ਇਹ ਰੌਲਾ ਪਾਉਂਦੇ ਹਾਂ, ਇੱਕ ਕਿਲੋ ਝੋਨੇ ਲਈ ਤਿੰਨ ਹਜ਼ਾਰ ਲੀਟਰ ਪਾਣੀ, ਚਾਰ ਹਜ਼ਾਰ ਲੀਟਰ ਪਾਣੀ, ਲੇਕਿਨ ਜਿਹੜੇ ਇੰਡਸਟਰੀਲਿਸਟ ਇਹ ਜ਼ਮੀਨਾਂ ਤੇ ਥੱਲਿਓਂ ਪਾਣੀ ਕੱਢ ਕੇ ਗੰਦਾ ਪਾਣੀ ਥੱਲੇ ਹੀ ਕਰ ਦਿੰਦੇ ਹਨ ਔਰ ਉਹ ਪੀਣ ਵਾਲੇ ਪਾਣੀ ਨਾਲ ਬਿਮਾਰੀ ਤੇ ਕੈਂਸਰ ਵਰਗੀਆਂ ਬਿਮਾਰੀਆਂ ਲੋਕਾਂ ਨੂੰ ਲੱਗਦੀਆਂ ਹਨ, ਉਹਨਾਂ ਵੱਲ ਕੋਈ ਕਿਸੇ ਦਾ ਧਿਆਨ ਨਹੀਂ ਦਿੰਦਾ। ਬਹੁਤ ਸਾਰੇ ਥਾਂ ਐਸੇ ਹਨ ਸ਼ਹਿਰਾਂ ਦੇ ਵਿੱਚ ਜਿੱਥੇ ਥੱਲੇ ਗੰਦਾ ਪਾਣੀ ਹੈ, ਜਿੰਨਾ ਮਰਜ਼ੀ ਡੂੰਘਾ ਬੋਰ ਕਰਾ ਲਓ ਤੁਹਾਨੂੰ ਉਹ ਪਾਣੀ ਗੰਦਾ ਹੀ ਮਿਲੇਗਾ, ਕਿਉਂਕਿ ਉਹ ਆਦਮੀ ਐਸਾ ਢੰਗ ਵਰਤਦੇ ਹਨ ਕਿ ਨਾਲੇ 'ਚ ਸੁੱਟਣ ਦੀ ਬਜਾਏ ਉਹ ਜ਼ਮੀਨ ਦੇ ਵਿੱਚ ਬੋਰ ਕਰਾ ਕੇ ਪਾਣੀ ਉੱਥੇ ਸੁੱਟੀ ਜਾਂਦੇ ਹਨ। ਲੇਕਿਨ ਅਸੀਂ ਪਾਣੀ ਜਿਹੜਾ ਹੈ ਉਸ ਲਈ ਜ਼ਿਮੀਂਦਾਰਾਂ ਨੂੰ ਕਹਿੰਦੇ ਹਾਂ ਕਿ ਉਹਨਾਂ ਨੇ ਆਹ ਕਰਤਾ, ਜੇ ਕਰਤਾ, ਔਰ ਬਹੁਤ ਕੁਝ ਇਸ ਖਿੱਤੇ ਦੇ ਬਾਰੇ ਅਸੀਂ ਅਣਜਾਣ ਹਾਂ, ਸਾਨੂੰ ਪਤਾ ਨਹੀਂ ਲੱਗਦਾ। ਸੋ ਪਿਆਰੇ ਵੀਰੋ, ਇੱਕ ਗੱਲ ਜੇਕਰ ਆਪਾਂ ਯਾਦ ਰੱਖੀਏ, ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਧਰਤੀ ਬੜੀ ਉਪਜਾਊ ਧਰਤੀ ਹੈ। ਇਸ ਧਰਤੀ ਤੇ ਤੁਸੀਂ ਉਹ ਚੀਜ਼ਾਂ ਵੀ ਬਿਜਵਾਓ ਜਿਨ੍ਹਾਂ ਚੀਜ਼ਾਂ ਨੂੰ ਬਾਹਰੋਂ ਕਰੋੜਾਂ ਰੁਪਈਏ ਖਰਚ ਕਰਕੇ ਅਸੀਂ ਇੱਥੇ ਵਰਤਣ ਵਾਸਤੇ ਬੁਲਾਉਂਦੇ ਹਾਂ। ਮੈਂ ਜਿਵੇਂ ਜ਼ਿਕਰ ਕੀਤਾ ਹੈ ਸੌਂਫ ਦਾ, ਜਵੈਣ ਦਾ, ਹੋਰ ਬਹੁਤ ਸਾਰੀਆਂ ਬੂਟੀਆਂ ਐਸੀਆਂ ਹਨ ਜਿਨ੍ਹਾਂ ਨੂੰ ਤੁਸੀਂ ਬੀਜ ਕੇ ਰੱਜ ਕੇ ਪੈਸੇ ਕਮਾ ਸਕਦੇ ਹੋ। ਪੰਜਾਬ ਦੇ ਨੌਜਵਾਨੋ, ਇੱਕ ਗੱਲ ਯਾਦ ਰੱਖੋ ਕਿ ਜੇਕਰ ਕਿਸੇ ਕੋਲ ਕਿੱਲਾ ਵੀ ਜ਼ਮੀਨ ਹੈ, ਉਹ ਕਿੱਲੇ ਦੇ ਜ਼ਮੀਨ ਦੇ ਵਿੱਚੋਂ ਹੀ ਬਹੁਤ ਸਾਰੀਆਂ ਫਸਲਾਂ ਆਪਣੇ ਜੀਵਨ ਦੀਆਂ ਲੈ ਸਕਦਾ ਹੈ। ਜਿਸ ਤਰ੍ਹਾਂ ਹੁਣ ਮੈਂ ਕਮਾਦ ਦੀ ਗੱਲ ਕੀਤੀ ਹੈ, ਦੋ ਸੌ ਢਾਈ ਸੌ ਰੁਪਏ ਕਿਲੋ ਤੱਕ ਗੁੜ ਵਿਕਦਾ ਹੈ। ਕੀ ਗੱਲ ਤੁਸੀਂ ਇਹ ਕਮਾਦ ਬੀਜ ਕੇ ਬਜਾਏ ਕਿਸੇ ਕਾਰਖਾਨੇ 'ਚ ਜਾਂ ਕਿਸੇ ਇੰਡਸਟਰੀ 'ਚ ਦੇਣ ਦੀ ਬਜਾਏ, ਜਿੱਥੇ ਖੰਡ ਬਣਦੀ ਹੈ, ਤੁਸੀਂ ਜੇਕਰ ਇਸ ਨੂੰ ਆਪ ਵਰਤੋਂ ਵਿੱਚ ਲਿਆਓ, ਆਪ ਗੁੜ ਬਣਾ ਕੇ ਵੇਚੋ, ਤਾਂ ਤੁਹਾਡੀ ਜ਼ਿੰਦਗੀ ਦਾ ਰੁਝਾਨ ਹੀ ਬਦਲ ਜਾਵੇਗਾ। ਸੋ ਜਿਨ੍ਹਾਂ ਚੀਜ਼ਾਂ ਦੀ ਮੈਂ ਗੱਲ ਕੀਤੀ ਹੈ, ਪੰਜਾਬ ਦੀ ਧਰਤੀ ਤੇ ਇਹ ਸਾਰੀਆਂ ਬਹੁਤ ਵਸਤੂਆਂ ਹਨ ਜਿਹੜੀਆਂ ਹੁੰਦੀਆਂ ਹਨ, ਜਿਨ੍ਹਾਂ ਬਾਰੇ ਜੇਕਰ ਅਸੀਂ ਮਿਹਨਤ ਕਰੀਏ, ਜੇਕਰ ਕਿਸਾਨ ਸਾਡੇ ਨਾਲ ਗੌਰਮੈਂਟ ਦੇ ਮਦਦ ਕਰੇ, ਗੌਰਮੈਂਟ ਦੇ ਨਾਲ ਕਿਸਾਨ ਵੀ ਚੱਲਣ, ਦੋਨੇ ਰਲ ਕੇ ਚੱਲਣ, ਤਾਂ ਮੇਰਾ ਖਿਆਲ ਹੈ ਕਿ ਇਹਦੇ ਵਿੱਚ ਸਾਨੂੰ ਕੋਈ ਐਮ ਐਸ ਪੀ ਕੋਈ ਮੰਗਣ ਦੀ ਲੋੜ ਨਹੀਂ ਰਹਿ ਜਾਣੀ, ਕਿਉਂਕਿ ਅਸੀਂ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ, ਹੁਣ ਦਾਲਾਂ ਮੈਨੂੰ ਪਤਾ ਲੱਗਾ ਹੈ ਕਿ ਲੱਖਾਂ ਨਹੀਂ ਕਰੋੜਾਂ ਰੁਪਏ ਦੀਆਂ ਦਾਲਾਂ ਬਾਹਰੋਂ ਮੰਗਵਾਈਆਂ ਜਾਂਦੀਆਂ ਹਨ। ਜੇ ਉਹ ਪੰਜਾਬ ਦੀ ਧਰਤੀ ਤੇ ਦਾਲਾਂ ਬੀਜਣੀਆਂ ਸ਼ੁਰੂ ਕਰ ਦੇਣ ਔਰ ਉਹ ਬਣਾ ਕੇ ਵੇਚਣ ਜਿਸ ਤਰ੍ਹਾਂ ਬਾਕੀ ਚੀਜ਼ਾਂ ਵੇਚਦੇ ਹਨ, ਤਾਂ ਅਸੀਂ ਇਸ ਤੋਂ ਬਹੁਤ ਕੁਝ ਕਮਾ ਸਕਦੇ ਹਾਂ। ਸੋ ਪਿਆਰੇ ਵੀਰੋ, ਇਹ ਬੜੀ ਮਹਾਨ ਗੱਲ ਹੈ ਕਿ ਜੇਕਰ ਤੁਸੀਂ ਪੰਜਾਬ ਦੀ ਧਰਤੀ ਤੇ ਆਪਣੇ ਛੋਟੀ ਐਗਰੀਕਲਚਰ ਇੰਡਸਟਰੀ ਕੋਈ ਲਾਉਣੀ ਚਾਹੁੰਦੇ ਹੋ, ਆਪਣੇ ਘਰ ਵਿੱਚ ਵੀ ਲਾਉਣੀ ਚਾਹੁੰਦੇ ਹੋ। ਹੁਣ ਮਸਲਨ ਮੈਂ ਜਿਸ ਤਰ੍ਹਾਂ ਹਲਦੀ ਦੀ ਗੱਲ ਕੀਤੀ ਹੈ, ਬਹੁਤ ਸਾਰੇ ਪਰਿਵਾਰਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਉਹ ਹਲਦੀ ਬੀਜਦੇ ਹਨ, ਉਹ ਕਹਿੰਦੇ ਹਨ ਕਿ ਸਾਡੇ ਘਰੋਂ ਹੀ ਲੋਕੀ ਲੈ ਜਾਂਦੇ ਹਨ। ਇੱਕ ਵਿਅਕਤੀ ਹੈ ਜਿਹੜਾ, ਜਿਸ ਦੀ ਇੱਕ ਵੀਡੀਓ ਆਈ ਹੈ, ਉਹ ਸਾਢੇ ਚਾਰ ਪੰਜ ਕਿੱਲੇ ਬੀਜਦਾ ਹੈ। ਕਹਿੰਦਾ ਹੈ ਕਿ ਮੈਨੂੰ ਇੱਕ ਕਿੱਲੇ ਵਿੱਚੋਂ ਪੰਜ ਤੋਂ ਛੇ ਲੱਖ ਰੁਪਈਆ ਹਲਦੀ ਜਿਹੜੀ ਹੈ ਉਹ ਦੇ ਕੇ ਜਾਂਦੀ ਹੈ। ਕੋਈ ਉਹ ਬਣਾ ਕੇ ਨਹੀਂ ਵੇਚਦਾ, ਬਲਕਿ ਉਹਦੇ ਘਰੋਂ ਹੀ ਲੋਕੀ, ਸ਼ੁੱਧ ਹਲਦੀ ਮਿਲਣੀ ਬਹੁਤ ਔਖੀ ਹੈ, ਕਿਉਂਕਿ ਹਲਦੀ ਤਿੰਨ ਚਾਰ ਕਿਸਮ ਦੀ ਹੈ, ਇੱਕ ਦੇਸੀ ਹੈ, ਇੱਕ ਕਾਲੀ ਹੈ। ਇਸ ਤਰ੍ਹਾਂ ਦੀਆਂ ਜੋ ਹਲਦੀਆਂ ਹਨ, ਉਹਨਾਂ ਹਲਦੀਆਂ ਨੂੰ ਬੀਜ ਕੇ, ਕਾਲੀ ਹਲਦੀ ਬਹੁਤ ਜ਼ਿਆਦਾ ਮਹਿੰਗੀ ਹੈ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਨ, ਇਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਆਪਾਂ ਇਸ ਇੰਡਸਟਰੀ ਵੱਲ ਜੇ ਧਿਆਨ ਦਈਏ ਤੇ ਸਾਡੇ ਬੱਚੇ ਜੀਵਨ ਦੇ ਇਸ ਪੱਖ ਤੋਂ ਹੀ ਇੱਥੇ ਚੰਗੀ ਆਪਣਾ ਰੁਜ਼ਗਾਰ ਪੈਦਾ ਕਰ ਸਕਦੇ ਹਨ। ਚਾਹੇ ਉਹ ਸਬਜ਼ੀਆਂ ਬੀਜਣ, ਚਾਹੇ ਉਹ ਕਮਾਦ ਬੀਜਣ, ਚਾਹੇ ਉਹ ਖਾਣ ਪੀਣ ਵਾਲੇ ਕੋਈ ਝੋਨਾ ਜਾਂ ਆਪਣੇ ਕਣਕ ਬੀਜਣ, ਮੱਕੀ ਬੀਜਣ। ਹੁਣ ਮੱਕੀ ਦੀ ਕਿੱਡੀ ਵੱਡੀ ਗੱਲ ਹੋ ਗਈ ਹੈ, ਜਿਨ੍ਹਾਂ ਨੂੰ ਕਿ ਪੂਰੀ ਦੀ ਪੂਰੀ ਕੀਮਤ ਜਿਹੜੀ ਹੈ ਉਹ ਰਾਣਾ ਸਾਹਿਬ ਨੇ ਦਿੱਤੀ ਹੈ। ਬਹੁਤ ਵੱਡੀ ਗੱਲ ਕੀਤੀ ਹੈ, ਸਰਕਾਰ ਲਈ ਇੱਕ ਚੁਣੌਤੀ ਦਿੱਤੀ ਹੈ ਕਿ ਲੈ ਬਈ, ਅਸੀਂ ਆਹ ਕੰਮ ਕਰ ਸਕਦੇ ਹਾਂ ਜ਼ਿਮੀਂਦਾਰਾਂ ਨੂੰ, ਔਰ ਜ਼ਿਮੀਂਦਾਰ ਬੀਜਣਗੇ, ਮੱਕੀ ਬੀਜਣਗੇ, ਕਿਉਂਕਿ ਮੱਕੀ ਤੋਂ ਬਹੁਤ ਕੁਝ ਬਣਦਾ ਹੈ, ਅਚਾਰ ਵੀ ਬਣਦਾ ਹੈ ਮੱਕੀ ਦਾ, ਔਰ ਜੋ ਡੰਗਰਾਂ ਲਈ ਬਾਅਦ ਦੇ ਵਿੱਚ ਖਾਣ ਦੇ ਕੰਮ ਆਉਂਦਾ ਹੈ, ਉਹ ਅਚਾਰ ਵੀ ਮਸ਼ੀਨਾਂ ਆਈਆਂ ਹਨ, ਉਹ ਬਣਦਾ ਹੈ। ਦੋ ਕਿਸਮ ਦੀ ਹੈ, ਇੱਕ ਤੇ ਮੱਕੀ ਹੋ ਗਈ, ਇੱਕ ਉਸ ਦੇ ਟਾਂਡਿਆਂ ਤੋਂ ਅਚਾਰ ਵੀ ਬਣ ਸਕਦਾ ਹੈ। ਤੋ ਇਸ ਤਰ੍ਹਾਂ ਜੇਕਰ ਅਸੀਂ ਤੁਰਾਂਗੇ ਤਾਂ ਮੇਰਾ ਖਿਆਲ ਹੈ ਕਿ ਅਸੀਂ ਜ਼ਿੰਦਗੀ ਦੇ ਉਸ ਪੱਖ ਤੇ ਬਹੁਤ ਕੁਝ ਕਰ ਸਕਦੇ ਹਾਂ ਜਿਹੜਾ ਸਾਡੀ ਜ਼ਿੰਦਗੀ ਜਿਉਣ ਦਾ ਇੱਕ ਪੱਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।